ਇੱਥੇ ਇਹਨਾਂ ਨੇ ਧੱਕਣਾ ਹੈ, ਇੱਧਰਲੇ ਪਾਸੇ ਹੋ ਜਾਓ।
ਯਾਰ, ਇੱਧਰ ਸਾਈਡ ਤੇ ਹੋ ਜਾਓ, ਹੋਰ ਹੋ ਜਾਓ ਸਾਈਡ ਤੇ।
ਨਾ ਨਾ, ਕੋਈ ਟੈਨਸ਼ਨ।
ਆ ਜਾਓ ਇੱਧਰ।
ਅੱਗੇ ਨਾ ਜਾਓ ਯਾਰ, ਅੱਗੇ ਨਾ ਜਾਓ, ਇੱਥੇ ਖੜ ਜਾਓ, ਇੱਥੇ ਆਣਗੇ
ਆ ਜਾਓ ਯਾਰ।
ਖੁੱਲਾ ਕਰੋ ਯਾਰ, ਖੁੱਲਾ ਕਰੋ, ਪਾਸੇ ਹੋ ਜਾਓ ਥੋੜ੍ਹੇ। ਯਾਰ, ਰੋਕ ਲਓ ਗੱਡੀ, ਉੱਥੇ ਰੋਕ ਲਓ, ਉਹ ਬੱਸ ਕਰੋ।
ਅੱਗੇ ਜਗ੍ਹਾ ਹੀ ਹੈ ਨਹੀਂ, ਗਾੜੀ ਕੀ ਜਗ੍ਹਾ ਨਹੀਂ ਹੈ।
ਪਿੱਛੇ ਹੋ ਜਾ ਯਾਰ।
ਅੱਛਾ, ਹੁਣ ਕੀ ਅ, ਹੁਣ ਆਪਾਂ ਕੀ ਮਦਦ ਕਰ ਸਕਦੇ ਹਾਂ? ਇੱਕ ਤਾਂ ਇੱਕ ਤਾਂ ਹੁੰਦਾ ਲ- ਵੱਡਾ ਕੰਮ, ਲੰਬਾ, ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਾਉਣ ਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੀ ਹੋ ਜਾਊਗਾ। ਪਰ ਹੁਣ- ਹੁਣ ਕਿਸ ਚੀਜ਼ ਦੀ ਲੋੜ ਹੈ ਜੇ ਆਪਾਂ ਤੁਹਾਨੂੰ ਪਹੁੰਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ?
ਮੱਝਾਂ ਵਾਸਤੇ ਚਾਰਾ ਚਾਹੀਦਾ ਜੀ।
ਮੱਝਾਂ ਤੇ ਚਾਰਾ। ਇੱਕ ਮਿੰਟ।
ਸਤਿ ਸ਼੍ਰੀ ਅਕਾਲ।
ਤੁਸੀਂ ਪਿੱਛੇ ਹੋ। ਹਾਂਜੀ, ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਹਾਂ, ਰਾਸ਼ਨ ਚਾਹੀਦਾ।
ਰਾਸ਼ਨ।
ਹਾਂਜੀ।
ਚਲੋ ਫਿਰ ਐਂ ਕਰਦੇ।
ਸਰ ਜੀ, ਇਹ ਤਾਂ ਇਹ ਤਾਂ ਹੋ ਗਈਆਂ ਛੋਟੀਆਂ ਗੱਲਾਂ ਜੀ।
ਹਾਂ ਹਾਂ
ਇਹ ਤਾਂ ਹੋ ਗਿਆ ਆਮ ਵਾਲੀ ਗੱਲਾਂ ਹੋ ਗਈਆਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਿਲ ਤੁਹਾਡੀ ਹੈਗੀ,
ਹਾਂਜੀ ਹਾਂਜੀ ਹਾਂਜੀ
ਹਾਂਜੀ
ਉਹ ਪਾਣੀ ਇੱਥੇ ਕੋਈ ਤਕੜਾ ਬੰਦ ਲਾਉਣ ਦਾ,
ਹਾਂਜੀ
ਹਾਂਜੀ ਹਾਂਜੀ ਬੰਨ ਉਹ ਉਹ ਤਾਂ ਸਰ
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਗੁਰਦਾ ਉੱਥੇ ਸੁਲਤਾਨਪੁਰ ਲੋਧੀ, ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ,
ਜੀ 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 ਜੀ
ਹਾਂਜੀ ਹਾਂਜੀ
ਜੀ ਜੀ
ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ। ਉਹ ਕਰਕੇ ਅਸੀਂ ਜੋ ਸਰਕਾਰ ਆਈ,
ਹਾਂਜੀ
ਠੀਕ ਹੈ।
ਕਿਉਂਕਿ ਤਾਂ ਹੀ ਬਚਾਂਗੇ, ਨਹੀਂ ਤਾਂ ਹਰ ਵਾਰ ਮੈਨੂੰ ਬੜਾ ਦੁੱਖ ਹੁੰਦਾ।
ਹਾਂਜੀ ਹਾਂਜੀ
ਪਿਛਲੀ ਵਾਰ ਵੀ ਆਇਆ ਸੀ, ਉਦੋਂ ਵੀ ਹੈ।
ਰਾਸ਼ਨ।
ਸੋ ਮੈਂ ਉਹ ਕਹਿ ਰਿਹਾ ਨਾ, ਦੋ ਚੀਜ਼ਾਂ ਅਸੀਂ ਹੁਣੀ ਭੇਜ ਦਿੰਦੇ ਆ।
ਜੀ ਜੀ
ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ।
ਬਿਲਕੁਲ ਜੀ ਸਰ।
ਉਹ ਮੇਰੀ ਗੱਲ ਸੁਣ, ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ ਦਸ ਵਜੇ ਤੱਕ ਭੇਜ ਦੂੰਗਾ ਇੱਥੇ। ਹੈ ਤੁਸੀਂ ਇੱਥੇ ਸਵੇਰੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ
ਅੰਦਰ ਗੱਡੀ 'ਚ ਬੈਠਾ ਜੀ।
ਅੱਛਾ, ਹਲਕੇ ਸਾਡੇ ਸੰਪੂਰਨ
ਆ ਜਾਓ ਆ ਜਾਓ ਆ ਜਾਓ।
ਹੈ। ਹਾਂ ਹਾਂ
ਹਾਂਜੀ, ਉਹਨਾਂ ਨੇ ਬਣਾਇਆ ਸੀ ਪੁਲ ਜੀ।
ਉਹ ਬਾਦਲ ਸਾਹਿਬ ਪੁਰਾਣੇ ਨੇ ਬਣਾਇਆ ਜੀ, ਵਧੀਆ ਕੰਮ ਕਰ ਗਿਆ।
ਹਾਂ, ਮੈਨੂੰ ਪਤਾ। ਹਾਂ,
ਹਾਂਜੀ ਹਾਂਜੀ ਵਾਪਸੀ ਕਰਨੀ ਪੈਣੀ, ਐਵੇਂ ਕੰਮ
ਆਪਾਂ ਫਿਰ ਵਾਪਸੀ ਕਰੀਏ ਜੀ।
ਬਾਦਲ ਜੀ, ਸਾਡੀ ਵੀ
ਮੈਂ
ਚੱਲਣਾ ਨਹੀਂ ਜੀ।
ਸੁਣੋ।
ਤੈਨੂੰ ਸਹੀ ਦੱਸਾਂ,
ਇਹਨਾਂ ਚੋਰਾਂ ਨੂੰ ਭਜਾਈਏ ਆਪਾਂ,
ਹਾਂਜੀ
ਪੰਜਾਬ ਨੂੰ
ਝਾੜੂ ਫੇਰੀਏ ਆਪਾਂ ਇਕਰਾ ਫੇਰ ਬਾਹਰ ਇਹਨਾਂ ਨੂੰ ਬਾਹਰ ਕੱਢੀਏ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ,
ਤਕੜੀ ਲਾਉਣੀ ਆ।
ਹਾਂਜੀ ਅਵਤਾਰ।
ਇਹਨਾਂ ਨੂੰ ਸਮਝ ਹੀ ਨਹੀਂ। ਤੇ ਆ ਦਸ ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ ਦਸ ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ ਸੀ।
ਤੇ ਆਪੂ ਹਾਂਜੀ ਹਾਂਜੀ
ਹਾਂਜੀ ਹਾਂਜੀ
ਜੀ, ਸਾਡੀ ਵੀ ਸੁਣੋ ਕਿ ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ
ਹਾਂਜੀ ਵੀ
ਇੱਕ ਮਿੰਟ ਯਾਰ।
ਤੇ ਠੇਕਾ ਅ,
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਇੱਕ ਮੈਂ ਹੋਰ ਕਰਨਾ ਐਕਟੀ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਪਾਉਣਾ।
ਹਾਂਜੀ ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ ਮੈਂ, ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਮਕਾਨ ਉਹ ਕਰ ਦਾਂਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਉਹਦਾ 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 ਹੁਣ ਡੇਢ ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੋਲਾ ਪੈ ਗਿਆ, ਕਦੇ ਪਾਣੀ ਆ ਗਿਆ।
ਆ ਗਿਆ ਉਹਦੇ।
ਅਸੀਂ ਤਾਂ ਵੀ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਈਏ। ਸਾਨੂੰ ਵਰੀ ਵਰੀ ਰੋਲੇ ਵੀ ਪੈਂਦੇ ਨੇ, ਪਾਣੀ ਵੀ ਆਉਂਦੇ ਨੇ।
ਸਾਡੀ ਸਾਡੀ ਇਹ ਮੰਗ ਹੈਗੀ ਹੈ, ਇੱਥੇ
ਇੱਕ ਨਾਲ ਗੱਲ ਕਰੋ, ਇੱਕ ਨਾਲ।
ਇਹ ਮੰਗ ਹੈ ਜੀ।
ਬਾਰਡਰ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ। ਕਦੇ ਜੰਗ ਆ ਜਾਂਦਾ, ਕਦੇ ਦਰਿਆ ਆ ਜਾਂਦਾ ਜੀ।
ਸਾਰੇ ਬੇਰੁਜ਼ਗਾਰ ਬੈਠੇ।
ਉਸ ਕਰਕੇ ਪੜ੍ਹਾਈ ਕਮ ਹੁੰਦੀ ਹੈ, ਪਰਸੈਂਟ ਘੱਟ ਰੱਖਾ ਜਾ ਬਾਰਡਰ ਏਰੀਆ ਦਾ।
ਮੈਂ ਤਾਂ ਇੱਕ ਆ ਵੀ ਸੋਚ ਰਿਹਾ, ਮੇਰੇ ਮਨ ਤੁਹਾਡੀ ਗੱਲਾਂ ਚੋਂ ਆਇਆ ਹੈ, ਇੱਕ ਰਿਜ਼ਰਵੇਸ਼ਨ ਬਣ ਜੇ ਇੱਕ ਦੋ ਪਰਸੈਂਟ ਬਾਰਡਰ ਏਰੀਆ ਦੇ ਬੱਚਿਆਂ ਵਾਸਤੇ
ਹਾਂਜੀ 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 ਇੱਕ ਇੱਕ ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ ਸੋਲਾਂ ਤੱਕ ਹੈਗਾ ਬਾਰਡਰ ਏਰੀਆ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ ਜੀ।
ਹਾਂਜੀ ਹਾਂਜੀ
ਤਾਂ ਮੁੰਡੇ ਨਹੀਂ ਪਰਾਂ ਕਰਾਂਗੇ।
ਹਾਂਜੀ
ਪਰ ਯਾਰ ਸੱਚੀ ਬੜਾ ਤ- ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ ਦੇਖਦਾ। ਇੱਕ ਅਸੀਂ ਨਾ ਇੱਕ ਅਸੀਂ ਮੈਂ ਇੱਕ ਦੋ ਦਿ- ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ
ਗੱਲ ਸੁਣੋ ਯਾਰ ਧਿਆਨ ਨਾਲ।
ਜੀ ਜੀ
ਇਹ ਬਿਮਾਰੀ ਦਾ। ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦੇਣ, ਤੇ ਰਾਤ ਨੂੰ ਕਰਦੇ, ਉਹ ਮੱਛਰ ਮੁੱਛਰ ਦੇ ਨਹੀਂ ਤਾਂ ਬਿਮਾਰੀ ਫੈਲ ਸਕਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਆਹ ਕਰਦੇ, ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ। ਤੇ
ਸਰ, ਇੱਕ ਤਾਂ ਸਾਡੇ ਬੰਨ ਪਾ ਕੇ ਦਿਓ, ਇੱਕ ਸਰ ਸਾਡੇ ਕੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ। ਅਸੀਂ ਦੌੜ ਲਾਉਣ ਜਾਂਦੇ ਹਾਂ, ਬਹੁਤ ਔਖਾ ਹੁੰਦਾ ਜੀ। fazilka ਜਾਣਾ ਪੈਂਦਾ, ਇੱਥੋਂ ਪੰਦਰਾਂ ਕਿਲੋਮੀਟਰ ਦੂਰ ਆ ਜੀ fazilka. ਸਾਡੇ ਇੱਥੇ ਗਰਾਊਂਡ ਹੈ ਨਹੀਂ ਜੀ, ਗਰਾਊਂਡ ਪਾ ਕੇ ਦਿਓ ਜੀ।
ਜਦੋਂ ਸਰਕਾਰ ਬਣੀ ਉਦੋਂ ਹੀ ਕਰ ਸਕਦੇ ਹਾਂ, ਹੁਣ ਤਾਂ ਆਪਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਸਰ, ਕੋਈ ਨਾ, ਅਸੀਂ ਬਣਾਵਾਂਗੇ ਜੀ ਤੁਹਾਨੂੰ ਵੋਟਾਂ ਪਾ
ਉਹ ਜ਼ਰੂਰ ਕਰਾਂਗੇ, ਉਹ ਜ਼ਰੂਰ ਜ਼ਰੂਰ ਕਰਾਂਗੇ।
ਬਾਦਲ ਸਾਹਿਬ, ਅਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ ਜੀ
ਕੇ।
ਹਾਂਜੀ, ਦੱਸੋ।
ਮੈਂ ਜਦ ਤੁਸੀਂ ਪੱਤਰਕਾਰਾਂ ਨੂੰ ਨੇੜੇ ਆਉਂਦੇ ਹੋ sir. Sir, official bite, Badal Sahib, official bite ਦਿਓ ਜੀ।
ਠੀਕ ਹੈ, ਠੀਕ ਹੈ, ਬਸ ਯਹੀਂ ਪੇ ਹੀ ਹੈ।
ਉਹ ਆਰਾਮ ਨਾਲ, ਆਰਾਮ ਨਾਲ।
ਆ ਦਿਓ, ਆਈਡੀ ਦਿਓ ਭਾਈ ਜੀ, ਆਈਡੀ ਦੇ ਦਿਓ। ਐਂ ਨਾ ਕਰ ਯਾਰ, ਐ ਨਾ ਕਰ।
ਚਲੋ ਮੈਂ ਕਰਦਾ ਇੱਕ ਮਿੰਟ, ਇਹਨਾਂ ਨੂੰ ਇਹਨਾਂ ਨੂੰ ਮੁਕਾ ਦਈਏ। ਇੱਕ ਮਿੰਟ, ਉਹ ਇੱਕ ਮਿੰਟ ਲੱਗੂਗਾ। ਹਾਂਜੀ, ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਿਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਦਿਓ, ਬਾਈਟ ਲੈਂਦੇ।
ਬਾਦਲ ਸਾਹਿਬ, ਬਾਦਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਰੱਖਣੇ ਅੱਠ ਦਸ ਜੀ, ਉਹ ਨੇੜੇ ਆ ਜਾਣ ਜੀ।
ਮੈਂ ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਆ ਤੁਸੀਂ।
ਨਹੀਂ ਸਰ, ਖੜਾ ਆ ਬੜਾ ਪਿੱਛੋਂ ਧੱਕੇ ਵੱਜ ਰਹੇ।
ਕੀ ਮੈਂ ਇੱਕ ਮਿੰਟ ਯਾਰ, ਸੁਣੋ, ਮੇਰੀ ਗੱਲ ਸੁਣੋ।
ਦੇਖਦੇ ਹੋ ਜੀ ਪੂਰੇ ਪੰਜਾਬ।
ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ, ਪਰਲੇ ਪਾਸੇ ਅਹ, ਤਾਰਾਂ ਲੱਗੀਆਂ ਆ, ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ ਤੁਹਾਡਾ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜਿਹੜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਹੈ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ। ਤੇ ਜਿਹੜੀਆਂ ਜ਼ਮੀਨਾਂ ਉੱਤੇ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ।
ਤੋ ਇਸ- ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਦਿਹਾਤ ਫਿਰੋਜ਼ਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਹੈ, ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਬਾਦਲ ਸਾਹਿਬ, ਇਹ ਬੰਨ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲੀਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਜਦੋਂ ਪਤਾ ਹੜ੍ਹ ਆ ਗਏ।
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ ਰੇਤਾ ਕੱਢਣ ਦਾ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਗ- ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਚ- ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈंने ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ ਮਾਧੋਪੁਰ, ਉਧਰਲੇ ਮਾਧੋਪੁਰ ਜਿਹੜਾ ਅਹ, ਡ- ਡੈਮ ਹੈ, ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ, ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਬਰਿੰਦਰ ਕੁਮਾਰ ਸਾਹਿਬ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ ਦਰਿਆਵਾਂ ਦੀ, ਲੇਕਿਨ ਕੁਝ ਵੀ ਨਹੀਂ ਹੋਇਆ।
ਚਲੋ ਬਸ। ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ। ਚੰਗਾ, thank you.
ਬਾਦਲ ਸਾਹਿਬ, ਫਾਜ਼ਿਲਕਾ ਇੱਕ ਦੂਹਰੀ ਮਾਰ ਪਈ ਹੈ ਜੀ। ਸੇਮ ਨਾਲੇ ਮਰਨ ਦੇ ਨਾਲ, ਸੇਮ ਨਾਲੇ ਬ੍ਰੀਚ ਹੋਣ ਨਾਲ ਪੰਜ ਹਜ਼ਾਰ ਕਿੱਲਾ ਜਿਹੜਾ ਆ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਇਲਾਕੇ ਦਾ।
ਇੱਕ ਜੀ ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉਤਰ ਸਕੋਗੇ ਜੀ?
ਦੇਖੋ ਦੇਖੋ ਆ ਇਸ ਬਾਰਡਰ ਇਲਾਕੇ ਦੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰਗਾ।
ਠੀਕ ਹੈ ਜੀ।
ਆ ਸਾਰੇ ਸਭ ਤੋਂ ਵੱਡੀ ਲੋੜ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਹੈ। ਇੱਕ ਇੱਥੇ ਖਾਸ ਟਿਊਬਵੈੱਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੰਨੀਆਂ ਸਰਕਾਰੀ ਨੌਕਰੀਆਂ ਹੈ, ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰ ਦਾਂਗੇ ਕਿ ਸਰਕਾਰੀ ਅ, ਬ- ਬ- ਸਰਕਾਰੀ ਨੌਕਰੀਆਂ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਪਾ- ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ, ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ।
ਠੀਕ ਹੈ ਜੀ।
ਆ ਹੜ੍ਹ ਆਉਂਦੇ ਆ ਜਿੱਥੇ, ਉਦੋਂ ਉਦੋਂ ਵੀ ਇਹ ਵਿਚਾਰਿਆਂ ਨੂੰ ਨੁਕਸਾਨ ਹੁੰਦਾ ਹੈ। ਸੋ
ਵੱਡੇ ਬਾਦਲ ਸਾਹਿਬ ਦੀ ਦੇਣ ਹੈ ਇਹਨਾਂ ਦਰਿਆਵਾਂ ਦੇ ਪੁਲ ਦੀ, ਪੱਚੀ ਪੱਚੀ ਸਾਲ ਹੋ ਗਏ। ਆਉਣ ਵਾਲੇ ਸਮੇਂ ਦੇ ਵਿੱਚ।
ਚਲੋ, thank you, thank you.
ਆਓ ਜੀ।
Sir.
ਅੱਗੇ ਨਾ ਜਾਓ ਯਾਰ, ਅੱਗੇ ਨਾ ਜਾਓ, ਇੱਥੇ ਖੜ ਜਾਓ, ਇੱਥੇ ਆਣਗੇ ਪ੍ਰਧਾਨ ਜੀ। ਪਿੱਛੇ ਦੇਖ ਕੇ, ਦੇਖ ਕੇ ਵੀਰੇ। ਖੁੱਲਾ ਕਰੋ ਯਾਰ, ਖੁੱਲਾ ਕਰੋ, ਪਾਸੇ ਹੋ ਜਾਓ ਥੋੜਾ। ਓਏ ਰੋਕ ਲਓ ਗੱਡੀ ਉੱਥੇ, ਰੋਕ ਲਓ, ਉਹ ਬੱਸ ਕਰੋ।
ਅੱਗੇ ਜਗ੍ਹਾ ਹੀ ਹੈ ਨਹੀਂ, ਗਾੜੀ ਕੀ ਜਗ੍ਹਾ ਨਹੀਂ ਹੈ।
ਅੱਛਾ, ਹੁਣ ਕੀ ਅ, ਹੁਣ ਆਪਾਂ ਕੀ ਮਦਦ ਕਰ ਸਕਦੇ ਹਾਂ? ਇੱਕ ਤਾਂ ਇੱਕ ਤਾਂ ਹੁੰਦਾ ਲ- ਵੱਡਾ ਕੰਮ ਲੰਬਾ ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਾਉਣ ਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੀ ਹੋ ਜਾਊਗਾ। ਪਰ ਹੁਣ- ਹੁਣ ਕਿਸ ਚੀਜ਼ ਦੀ ਲੋੜ ਹੈ ਜੇ ਆਪਾਂ ਤੁਹਾਨੂੰ ਪਹੁੰਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ?
ਮੱਝਾਂ ਵਾਸਤੇ ਚਾਰਾ ਚਾਹੀਦਾ ਜੀ।
ਮੱਝਾਂ ਤੇ ਚਾਰਾ।
ਇੱਕ ਮਿੰਟ।
ਇੱਕ ਮਿੰਟ।
ਉੱਤੇ ਆ ਗਿਆ, ਉੱਤੇ ਆ ਗਿਆ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਪਿੱਛੇ ਹੋ। ਹਾਂਜੀ, ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਰਾਸ਼ਨ।
ਹਾਂਜੀ।
ਚਲੋ ਫਿਰ ਐਂ ਕਰਦੇ।
ਸਰ ਜੀ, ਇਹ ਤਾਂ ਇਹ ਤਾਂ ਹੋ ਗਈਆਂ ਛੋਟੀਆਂ ਗੱਲਾਂ ਜੀ।
ਹਾਂ ਹਾਂ
ਇਹ ਤਾਂ ਹੋ ਗਈਆਂ ਆਮ ਵਾਲੀ ਗੱਲਾਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਿਲ ਤੁਹਾਡੀ ਇਹ ਹੈਗੀ,
ਹਾਂਜੀ ਹਾਂਜੀ ਹਾਂਜੀ
ਹਾਂਜੀ
ਉਹ ਪਾਣੀ ਇੱਥੇ ਕੋਈ ਤਕੜਾ ਬੰਦ ਲਾਉਣ ਦਾ,
ਹਾਂਜੀ
ਹਾਂਜੀ ਹਾਂਜੀ ਬੰਨ ਉਹ ਉਹ ਤਾਂ ਸਰ।
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਗੁਰਦਾ ਉੱਥੇ ਸੁਲਤਾਨਪੁਰ ਲੋਧੀ।
ਜੀ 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 ਜੀ
ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ,
ਹਾਂਜੀ ਹਾਂਜੀ
ਜੀ ਜੀ
ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ। ਉਹ ਕਰਕੇ ਅਸੀਂ ਜੋ ਸਰਕਾਰ ਆਈ,
ਹਾਂਜੀ
ਠੀਕ ਹਾਂਜੀ ਹਾਂਜੀ
ਕਿਉਂਕਿ ਤਾਂ ਹੀ ਬਚਾਂਗੇ, ਨਹੀਂ ਤਾਂ ਹਰ ਵਾਰ ਮੈਨੂੰ ਬੜਾ ਦੁੱਖ ਹੁੰਦਾ। ਪਿਛਲੀ ਵਾਰ ਆਇਆ ਸੀ ਉਦੋਂ ਵੀ ਹੈ। ਸੋ ਮੈਂ ਉਹ ਕਹਿ ਰਿਹਾ ਨਾ, ਦੋ ਚੀਜ਼ਾਂ ਅਸੀਂ ਹੁਣੀ ਭੇਜ ਦਿੰਦੇ ਆ।
ਜੀ ਜੀ
ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ।
ਬਿਲਕੁਲ ਜੀ ਸਰ।
ਉਹ ਮੇਰੀ ਗੱਲ ਸੁਣ, ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ ਦਸ ਵਜੇ ਤੱਕ ਭੇਜ ਦੂੰਗਾ ਇੱਥੇ। ਹੈ ਤੁਸੀਂ ਇੱਥੇ ਸਵੇਰੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ ਅੰਦਰ ਗੱਡੀ 'ਚ ਬੈਠਾ ਜੀ। ਅੱਛਾ, ਹਲਕੇ ਸਾਡੇ ਸੰਪੂਰਨ
ਆ ਜਾਓ ਆ ਜਾਓ ਆ ਜਾਓ।
ਹੈ। ਹਾਂ ਹਾਂ
ਹਾਂਜੀ, ਉਹਨਾਂ ਨੇ ਬਣਾਇਆ ਸੀ ਪੁਲ ਜੀ।
ਉਹ ਬਾਦਲ ਸਾਹਿਬ ਪੁਰਾਣੇ ਨੇ ਬਣਾਇਆ ਜੀ, ਵਧੀਆ ਕੰਮ ਕਰ ਗਿਆ।
ਹਾਂ, ਮੈਨੂੰ ਪਤਾ। ਹਾਂ,
ਹਾਂਜੀ ਹਾਂਜੀ, ਵਾਪਸੀ ਕਰਨੀ ਪੈਣੀ, ਐਵੇਂ ਕੰਮ ਚੱਲਣਾ ਨਹੀਂ ਜੀ।
ਹਾਂਜੀ ਹਾਂਜੀ
ਮੈਂ ਤੈਨੂੰ ਸਹੀ ਦੱਸਾਂ,
ਹਾਂਜੀ ਹਾਂਜੀ
ਪੰਜਾਬ ਨੂੰ
ਝਾੜੂ ਫੇਰੀਏ ਆਪਾਂ ਇਕਰਾ ਫੇਰ ਬਾਹਰ ਇਹਨਾਂ ਨੂੰ ਬਾਹਰ ਕੱਢੀਏ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ।
ਹਾਂਜੀ
ਤੇ ਆ ਦਸ ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ ਦਸ ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ ਸੀ।
ਤੇ ਆਪਾਂ ਹਾਂਜੀ ਹਾਂਜੀ
ਜੀ ਸਾਡੀ ਵੀ ਸੁਣੋ, ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ
ਹਾਂਜੀ,
ਇੱਕ ਮਿੰਟ ਯਾਰ।
ਤੇ ਠੇਕਾ ਅ,
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਇੱਕ ਮੈਂ ਹੋਰ ਕਰਨਾ ਐਕਟੀ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਪਾਉਂਦਾ।
ਹਾਂਜੀ ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ ਮੈਂ, ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਮਕਾਨ ਉਹ ਕਰ ਦਾਂਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਉਹਦਾ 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 ਹੁਣ ਡੇਢ ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੋਲਾ ਪੈ ਗਿਆ, ਕਦੇ ਪਾਣੀ ਆ ਗਿਆ।
ਆ ਗਿਆ ਉਹਦੇ।
ਅਸੀਂ ਤਾਂ ਨੇ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਈਏ। ਸਾਨੂੰ ਵਰੀ ਵਰੀ ਰੋਲੇ ਵੀ ਪੈਂਦੇ ਨੇ, ਪਾਣੀ ਨਹੀਂ ਆਉਂਦੇ ਨੇ।
ਸਾਡੀ ਸਾਡੀ ਇਹ ਮੰਗ ਹੈਗੀ ਹੈ, ਬਾਰਡਰ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ, ਕਦੇ ਜੰਗ ਆ ਜਾਂਦਾ, ਕਦੇ ਆ ਜਾਂਦਾ ਜੀ।
ਇਹ ਮੰਗ ਹੈ ਜੀ।
ਉਸ ਕਰਕੇ ਪੜ੍ਹਾਈ ਕਮ ਹੁੰਦੀ ਹੈ, ਪਰਸੈਂਟ ਘੱਟ ਰੱਖਾ ਜਾ ਬਾਰਡਰ ਏਰੀਆ ਦਾ।
ਮੈਂ ਤਾਂ ਇੱਕ ਆ ਵੀ ਸੋਚ ਰਿਹਾ, ਮੇਰੇ ਮਨ ਤੁਹਾਡੀ ਗੱਲਾਂ ਚੋਂ ਆਇਆ ਹੈ, ਇੱਕ ਰਿਜ਼ਰਵੇਸ਼ਨ ਬਣ ਜੇ ਇੱਕ ਦੋ ਪਰਸੈਂਟ ਬਾਰਡਰ ਏਰੀਆ ਦੇ ਬੱਚਿਆਂ ਵਾਸਤੇ,
ਹਾਂਜੀ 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 ਇੱਕ ਇੱਕ ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ ਸੋਲਾਂ ਤੱਕ ਹੈਗਾ ਬਾਰਡਰ ਏਰੀਆ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ ਨਹੀਂ।
ਹਾਂਜੀ ਹਾਂਜੀ
ਤਾਂ ਮੁੰਡੇ ਨਹੀਂ ਪਰਾਂ ਕਰਾਂਗੇ।
ਹਾਂਜੀ
ਪਰ ਯਾਰ ਸੱਚੀ ਬੜਾ ਤ- ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ ਦੇਖਦਾ। ਇੱਕ ਅਸੀਂ ਨਾ ਇੱਕ ਅਸੀਂ ਮੈਂ ਇੱਕ ਦੋ ਦਿ- ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ ਇਹ ਬਿਮਾਰੀ ਦਾ।
ਗੱਲ ਸੁਣੋ ਯਾਰ ਧਿਆਨ ਨਾਲ।
ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦਿਓ, ਰਾਤ ਨੂੰ ਕਰਦੇ, ਮੱਛਰ ਮੁੱਛਰ ਦੇ ਨਹੀਂ ਤਾਂ ਬਿਮਾਰੀ ਫੈਲ ਸਕਦੀ ਹੈ। ਆਹ ਕਰਦੇ, ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ ਤੇ।
ਸਰ, ਇੱਕ ਤਾਂ ਸਾਡੇ ਬੰਨ ਪਾ ਕੇ ਦਿਓ। ਇੱਕ ਸਰ ਸਾਡੇ ਕੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ। ਅਸੀਂ ਦੌੜ ਲਾਉਣ ਜਾਂਦੇ ਹਾਂ, ਬਹੁਤ ਔਖਾ ਹੁੰਦਾ ਜੀ। fazilka ਜਾਣਾ ਪੈਂਦਾ, ਇੱਥੋਂ ਪੰਦਰਾਂ ਕਿਲੋਮੀਟਰ ਦੂਰ ਆ ਜੀ fazilka. ਸਾਡੇ ਇੱਥੇ ਗਰਾਊਂਡ ਹੈ ਨਹੀਂ ਜੀ, ਗਰਾਊਂਡ ਬਣਾ ਕੇ ਦਿਓ ਜੀ।
ਜਦੋਂ ਸਰਕਾਰ ਬਣੀ ਉਦੋਂ ਹੀ ਕਰ ਸਕਦੇ ਆ, ਹੁਣ ਤਾਂ ਆਪਾਂ ਨਹੀਂ ਕਰ ਸਕਦੇ।
ਸਰ, ਕੋਈ ਨਾ, ਅਸੀਂ ਬਣਾਵਾਂਗੇ ਜੀ ਤੁਹਾਨੂੰ ਵੋਟਾਂ ਪਾ ਕੇ।
ਬਾਦਲ ਸਾਹਿਬ, ਅਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ ਜੀ।
ਹਾਂਜੀ, ਦੱਸੋ।
ਮੈਂ ਜਦ ਤੁਸੀਂ ਪੱਤਰਕਾਰਾਂ ਨੂੰ ਨੇੜੇ ਆਉਂਦੇ ਹੋ sir. Sir, official bite, Badal ਸਾਹਿਬ, ਅਫੀਸ਼ੀਅਲ ਬਾਈਟ ਦਿਓ।
ਠੀਕ ਹੈ, ਠੀਕ ਹੈ, ਬਸ ਯਹੀਂ ਪੇ ਹੀ ਹੈ।
ਆ ਦਿਓ, ਆਈਡੀ ਦਿਓ ਭਾਈ ਜੀ, ਆਈਡੀ ਦੇ ਦਿਓ। ਆਈ ਨਾ ਕਰ ਯਾਰ।
ਚਲੋ ਮੈਂ ਕਰਦਾ ਇੱਕ ਮਿੰਟ, ਇਹਨਾਂ ਮੁਕਾ ਰਹੀ ਹੈ ਉਹ, ਇੱਕ ਮਿੰਟ ਲੱਗੂਗਾ। ਹਾਂਜੀ, ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਿਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਜਾਓ, ਬਾਈਟ ਲੈਂਦੇ।
ਬਾਦਲ ਸਾਹਿਬ, ਬਾਦਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਹੈਗੇ ਅੱਠ ਦਸ ਜੀ।
ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਆ ਤੁਸੀਂ।
ਨਹੀਂ ਸਰ, ਸਰ ਆ ਬੜਾ ਪਿੱਛੋਂ ਧੱਕੇ ਵੱਜ ਰਹੇ।
ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰੇ ਪੰਜਾਬ?
ਮੈਂ ਇੱਕ ਮਿੰਟ ਸੁਣੋ, ਮੇਰੀ ਗੱਲ ਸੁਣੋ। ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ, ਪਰਲੇ ਪਾਸੇ ਅਹ, ਤਾਰਾਂ ਲੱਗੀਆਂ ਆ, ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ ਤੁਹਾਡਾ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜਿਹੜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਹੈ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ।
ਤੇ ਜਿਹੜੀਆਂ ਜ਼ਮੀਨਾਂ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਦਿਹਾਤ ਫਿਰੋਜ਼ਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਹੈ ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਬਾਦਲ ਸਾਹਿਬ, ਇਹ ਬੰਨ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲਿਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਜਦੋਂ ਪਤਾ ਹੜ੍ਹ ਆ ਗਏ।
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ, ਰੇਤਾ ਕੱਢਣ ਦਾ ਕੰਮ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈਨੂੰ ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ ਮਾਧੋਪੁਰ, ਉਧਰਲੇ ਮਾਧੋਪੁਰ ਜਿਹੜਾ ਡੈਮ ਹੈ, ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ, ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਬਰਿੰਦਰ ਕੁਮਾਰ ਮਿਨਿਸਟਰ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ
ਬਾਦਲ ਸਾਹਿਬ, ਜਿਹੜੇ ਦਰਿਆ ਦੇ ਪੁਲ ਹੈਗੇ ਨੇ
ਚਲੋ ਬਸ ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ।
ਲੇਕਿਨ ਕੁਝ ਵੀ ਨਹੀਂ ਹੋਇਆ।
ਚੰਗਾ, thank you.
ਬਾਦਲ ਸਾਹਿਬ,
ਬਾਦਲ ਸਾਹਿਬ, ਫਾਜ਼ਿਲਕਾ ਇੱਕ ਦੂਰੀ ਮਾਰ ਪਈ ਹੈ ਜੀ, ਸੇਮ ਨਾਲੇ ਮਰਨ ਦੇ, ਸੇਮ ਨਾਲੇ ਬਰੀਚ ਹੋਣ ਨਾਲ ਪੰਜ ਹਜ਼ਾਰ ਕਿੱਲਾ ਜਿਹੜਾ ਹੈ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਇਲਾਕੇ ਦਾ।
ਇੱਕ ਜੀ ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉਤਰ ਸਕੋਗੇ ਜੀ?
ਦੇਖੋ ਦੇਖੋ ਆ ਇਸ ਬਾਰਡਰ ਇਲਾਕੇ ਦੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰਗਾ।
ਠੀਕ ਹੈ ਜੀ,
ਆ ਸਾਰੇ ਸਭ ਤੋਂ ਵੱਡੀ ਲੋੜ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਹੈ। ਇੱਕ ਇੱਥੇ ਖਾਸ ਟਿਊਬਵੈੱਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੰਨੀਆਂ ਸਰਕਾਰੀ ਨੌਕਰੀਆਂ, ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰ ਦਾਂਗੇ ਕਿ ਸਰਕਾਰੀ ਸਰਕਾਰੀ ਨੌਕਰੀਆਂ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ, ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ।
ਠੀਕ ਹੈ ਜੀ।
ਆ ਹੜ੍ਹ ਆਉਂਦੇ ਜਿੱਥੇ ਉਦੋਂ ਵੀ ਇਹ ਵਿਚਾਰਿਆਂ ਨੂੰ ਨੁਕਸਾਨ ਹੁੰਦਾ। ਸੋ
ਵੱਡੇ ਬਾਦਲ ਸਾਹਿਬ ਦੀ ਦੇਣ ਹੈ ਇਹਨਾਂ ਦਰਿਆਵਾਂ ਦੇ ਪੁਲ ਦੀ, ਪੱਚੀ ਪੱਚੀ ਸਾਲ ਹੋ ਗਏ। ਆਉਣ ਵਾਲੇ ਸਮੇਂ 'ਚ।
ਚਲੋ, thank you, thank you.
ਚਲੋ ਜੀ, ਆਪਾਂ
ਇੱਥੇ ਹੀ ਆਣਾ ਉਹਨਾਂ ਨੇ, ਇੱਥੇ ਹੀ ਆਣਾ, ਅੱਗੇ ਜਾ ਕੇ ਆਪਾਂ ਕਰਾਂਗੇ।